ਫਤਿਹਗੜ ਚੂੜੀਆਂ'ਚ ਕਿਸਾਨਾਂ ਨੇ ਕੱਢਿਆ ਵਿਸ਼ਾਲ ਰੋਡ ਮਾਰਚ। ਮੋਦੀ ਸਰਕਾਰ ਵਿਰੁੱਧ ਕੀਤੀ ਜ਼ਬਰਦਸਤ ਨਾਅਰੇਬਾਜ਼ੀ। ਮੰਗਾਂ ਨਾ ਮੰਨਣ ਤੇ ਸੰਯੁਕਤ ਕਿਸਾਨ ਮੋਰਚਾ ਕਰੇਗਾ ਅੰਦੋਲਨ ਦਾ ਐਲਾਨ, ਕਿਸਾਨ ਆਗੂ। ਜਿੱਥੇ ਅੱਜ ਪੂਰੇ ਦੇਸ਼ ਵਿੱਚ ਗਣਤੰਤਰ ਦਿਵਸ ਪੂਰੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਕਿਸਾਨਾਂ ਵੱਲੋਂ ਪੂਰੇ ਪੰਜਾਬ 'ਚ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਵਜੋਂ ਟਰੈਕਟਰ ਮਾਰਚ ਕੱਢੇ ਜਾ ਰਹੇ ਹਨ, ਜਿਸ ਦੇ ਤਹਿਤ ਫਤਿਹਗੜ੍ਹ ਚੂੜੀਆਂ ਵਿਖੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਸਾਂਝੇ ਤੌਰ ਤੇ ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਤੋਂ ਇੱਕ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਗਿਆ, ਜੋ ਵੱਖ-ਵੱਖ ਪਿੰਡਾਂ 'ਚ ਗੇੜਾ ਲਗਾ ਕੇ ਸਮਾਪਤ ਹੋਇਆ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਅਤੇ ਸੂਬਾ ਆਗੂ ਲਖਵਿੰਦਰ ਸਿੰਘ ਮੰਝਿਆਂਵਾਲੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਆਗੂ ਸਲਵਿੰਦਰ ਸਿੰਘ, ਦਲਜੀਤ ਸਿੰਘ ਚਿੱਤੌੜਗੜ੍ਹ, ਦਿਲਬਾਗ ਸਿੰਘ ਡੋਗਰ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ, ਮਜ਼ਦੂਰਾਂ ਅਤੇ ਕਿਰਤੀ ਲੋਕਾਂ ਵਿਰੁੱਧ ਵੱਡੇ-ਵੱਡੇ ਕਾਨੂੰਨ ਲੈ ਕੇ ਆ ਰਹੀ ਹੈ, ਜਿਸ ਦਾ ਕਿਸਾਨ ਵਿਰੋਧ ਕਰਨਗੇ। ਉਨ੍ਹਾਂ ਕਿਹਾ ਕਿ ਅਗਰ ਉਨ੍ਹਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਸੰਯੁਕਤ ਕਿਸਾਨ ਮੋਰਚਾ ਅੰਦੋਲਨ ਸ਼ੁਰੂ ਕਰੇਗਾ। ਇਸ ਮੌਕੇ ਵੱਡੀ ਗਿਣਤੀ 'ਚ ਕਿਸਾਨ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੁਰਦਾਬਾਦ, ਮੁਰਦਾਬਾਦ।
ਹੋ ਬਰਬਾਦ, ਹੋ ਬਰਬਾਦ।
2025 ਬਿੱਲ ਰੱਦ ਕਰੋ। ਰੱਦ ਕਰੋ, ਰੱਦ ਕਰੋ। 2025 ਬਿੱਲ ਰੱਦ ਕਰੋ। ਰੱਦ ਕਰੋ, ਰੱਦ ਕਰੋ। ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। 2025 ਬਿੱਲ ਨਹੀਂ ਲਾਗੂ ਹੋਣ ਦੇਵਾਂਗੇ।
2025 ਬਿੱਲ ਲਾਗੂ ਨਹੀਂ ਹੋਣ ਦੇਣਗੇ।
ਸੁਰਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਟਰੈਕਟਰ ਮਾਰਚ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਤਿਹਾਸਕ ਦਿਨ 26 ਜਨਵਰੀ, ਜਿਹੜਾ ਪੂਰੇ ਸਮੁੱਚੇ ਇੰਡੀਆ ਦੇ ਵਿੱਚ ਗਣਤੰਤਰ ਦਿਵਸ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਸ ਦਿਨ ਦੇ ਉੱਤੇ ਅੱਜ ਫਤਿਹਗੜ ਚੂੜੀਆਂ ਦੀ ਦਾਣਾ ਮੰਡੀ ਦੇ ਵਿੱਚ ਦੋ ਪੰਡਾਲ ਲੱਗੇ ਹੋਏ ਨੇ। ਇੱਕ ਪੰਡਾਲ ਸਰਕਾਰੀ ਲੱਗਾ ਹੋਇਆ, ਜਿਹੜਾ ਸਰਕਾਰ ਦੀਆਂ ਪ੍ਰਾਪਤੀਆਂ ਗਿਣਾ ਰਿਹਾ ਔਰ ਦੇਸ਼ ਦੀ ਆਜ਼ਾਦੀ ਦਾ ਜਸ਼ਨ ਮਨਾ ਰਿਹਾ, ਔਰ ਦੂਸਰਾ ਪੰਡਾਲ ਇਹ ਗਰੀਬ ਕਿਸਾਨ ਮਜ਼ਦੂਰ ਜਿਹੜੇ ਨੇ, ਉਹ ਇਕੱਠੇ ਹੋ ਕੇ ਮੰਡੀ ਵਿੱਚ ਇਹ ਗੱਲ ਦਾ ਦਿਖਾਵਾ ਕਰ ਰਹੇ ਨੇ ਕਿ ਸਰਕਾਰੀ ਤੰਤਰ ਦੇ ਤਾਣੇ ਬਾਣੇ ਨੂੰ ਨੰਗਿਆਂ ਕਰ ਰਹੇ ਨੇ ਕਿ ਕਿਸਾਨ ਤੇ ਜਵਾਨ ਦੀ ਅੱਜ ਆਜ਼ਾਦ ਦੇਸ਼ ਦੇ ਵਿੱਚ ਕੀ ਹਾਲਤ ਹੈ। ਸਰਕਾਰ 26 ਜਨਵਰੀ ਨੂੰ ਇਹ ਗੱਲ ਕਹਿ ਰਹੀ ਹੈ ਕਿ ਹਿੰਦੁਸਤਾਨ ਆਜ਼ਾਦ ਹੋਇਆ ਸੀ, ਪਰ ਕਿਸਾਨ ਤੇ ਮਜ਼ਦੂਰ ਇਹ ਗੱਲ ਕਹਿ ਰਹੇ ਨੇ ਕਿ 26 ਜਨਵਰੀ ਨੂੰ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਸੰਵਿਧਾਨਕ ਤੌਰ ਤੇ ਸਾਨੂੰ ਆਜ਼ਾਦੀ ਮਿਲੀ ਸੀ, ਪਰ ਉਹ ਆਜ਼ਾਦੀ ਸਿਰਫ ਹਿੰਦੁਸਤਾਨ ਨੂੰ ਮਿਲੀ ਸੀ, ਹਿੰਦੁਸਤਾਨੀਆਂ ਨੂੰ ਨਹੀਂ ਸੀ ਮਿਲੀ। ਉਹ ਆਜ਼ਾਦੀ ਇੰਡੀਆ ਨੂੰ ਜ਼ਰੂਰ ਮਿਲੀ ਸੀ, ਪਰ ਇੰਡੀਅਨ ਲੋਕਾਂ ਨੂੰ ਨਹੀਂ ਮਿਲੀ ਸੀ। ਉਹ ਆਜ਼ਾਦੀ ਭਾਰਤ ਨੂੰ ਜ਼ਰੂਰ ਮਿਲੀ ਸੀ, ਪਰ ਭਾਰਤੀ ਲੋਕਾਂ ਨੂੰ ਨਹੀਂ ਮਿਲੀ ਸੀ। ਭਾਰਤੀ ਲੋਕ ਅੱਜ ਵੀ ਜਵਾਨ, ਕਿਸਾਨ ਤੇ ਮਜ਼ਦੂਰ ਮੰਡੀਆਂ ਦੇ ਵਿੱਚ, ਗਲੀਆਂ ਦੇ ਵਿੱਚ, ਬਾਜ਼ਾਰਾਂ 'ਚ ਰੁਲ ਰਹੇ ਨੇ। ਕਾਰਨ ਕੀ ਹੈ ਕਿ ਸਰਕਾਰ ਦਾ ਧਿਆਨ ਲੋਕਾਂ ਪ੍ਰਤੀ ਨਹੀਂ ਹੈ, ਸਰਕਾਰ ਦਾ ਧਿਆਨ ਆਪਣੇ ਤੰਤਰ ਪ੍ਰਤੀ ਹੈ। ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਜੂਝ ਰਹੇ ਨੇ, ਉਹਦਾ ਪ੍ਰਗਟਾਵਾ ਅੱਜ ਕਿਸਾਨ ਮੋਰਚੇ ਨੇ ਟਰੈਕਟਰ ਯੂਨੀਅਨ ਦੇ ਨਾਲ ਇਕੱਠ ਕਰਕੇ ਜੋ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀ, ਉਹਦੇ ਤੇ ਆ ਕੇ ਇਹ ਗੱਲ ਦੱਸ ਦਿੱਤੀ ਹੈ ਕਿ ਇੱਕ ਪਾਸੇ ਸਰਕਾਰ ਆ ਤੇ ਦੂਜੇ ਪਾਸੇ ਪਰਜਾ ਹੈ। ਦੋਨਾਂ ਦਾ ਅੰਤਰ ਤੁਸੀਂ ਮੀਡੀਆ ਵਾਲੇ ਖੁਦ ਦੇਖ ਲਓ, ਕੀ ਹਾਲਤ ਹੋ ਰਿਹਾ ਜਵਾਨੀ ਦਾ ਤੇ ਕਿਸਾਨੀ ਦਾ। ਇਹਨਾਂ ਨੇ ਸਾਨੂੰ ਆਜ਼ਾਦੀ ਵਾਸਤੇ ਸਾਨੂੰ ਤਿੰਨ ਚੀਜ਼ਾਂ ਬੜੀਆਂ ਇੰਪੋਰਟੈਂਟ ਸੀ ਜਿਹੜੀਆਂ ਮਿਲਦੀਆਂ ਸੀ। ਇੱਕ ਸਾਡਾ ਸੰਵਿਧਾਨ ਹੋਵੇ, ਸਾਡਾ ਨਿਸ਼ਾਨ ਹੋਵੇ ਤੇ ਸਾਡਾ ਸਥਾਨ ਹੋਵੇ। ਪਰ ਅਫਸੋਸ ਦੀ ਗੱਲ ਕਿ ਹਿੰਦੁਸਤਾਨ ਦੇ ਲੋਕਾਂ ਕੋਲ ਨਾ ਸਥਾਨ ਆ, ਨਾ ਸੰਵਿਧਾਨ ਆ ਔਰ ਨਾ ਕੋਈ ਨਿਸ਼ਾਨ ਆ। ਕਾਰਨ ਕੀ ਆ? ਅਸੀਂ ਗਰੀਬ ਦੇ ਗਰੀਬ ਹੀ ਆ। ਕਿੰਨੀਆਂ ਕੰਪਨੀਆਂ ਹੁਣ ਬਾਹਰੋਂ ਆ ਕੇ ਇਸ ਗੱਲ ਦਾ ਪ੍ਰਗਟਾਵਾ ਕਰ ਰਹੀਆਂ ਕਿ ਅਸੀਂ ਹਿੰਦੁਸਤਾਨ ਨੂੰ ਡਿਵੈਲਪ ਕਰ ਰਹੇ ਹਾਂ। ਪਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਮਾਂ ਪਿੱਛੇ ਲੈ ਕੇ ਚਾਹੁੰਦਾ ਕਿ 1860 ਦੇ ਵਿੱਚ ਜਾਂ ਜਦੋਂ ਸਾਡਾ ਹਿੰਦੁਸਤਾਨ ਆਜ਼ਾਦ ਹੋਇਆ, ਉਦੋਂ 126 ਕੰਪਨੀਆਂ ਈਸਟ ਕੰਪਨੀ ਨੇ 2 ਸਾਲ ਦੇ ਅੰਦਰ ਹਿੰਦੁਸਤਾਨ ਵਿੱਚ ਲਿਆਂਦੀਆਂ ਸੀ। ਉਦੋਂ ਸਾਡੀ ਬੇਰੁਜ਼ਗਾਰੀ ਦੀ ਜਿਹੜੀ ਅੰਕੜਾ ਸੀ, ਉਹ 4 ਕਰੋੜ ਸੀ। ਔਰ ਕੁਝ ਸਮਾਂ ਪਹਿਲੋਂ ਹਿੰਦੁਸਤਾਨ ਦੇ ਵਿੱਚ 5000 ਤੋਂ ਵੱਧ ਕੰਪਨੀਆਂ ਜਿਹੜੀਆਂ ਆ ਕੇ ਇੱਥੇ ਸੰਧੀਆਂ ਕਰਕੇ ਕਾਰੋਬਾਰ ਕਰ ਰਹੀਆਂ ਤੇ ਸਾਡੀ ਬੇਰੁਜ਼ਗਾਰੀ ਦੀ ਜਿਹੜੀ ਦਰ ਹੈ, ਉਹ 84 ਕਰੋੜ ਤੱਕ ਪਹੁੰਚ ਗਈ ਹੈ। ਸੋ ਇਹ ਸਾਡੀਆਂ ਸਰਕਾਰਾਂ ਨੂੰ ਸੋਚਣਾ ਪਏਗਾ ਕਿ ਏਜੰਸੀਆਂ ਲਿਆ ਕੇ, ਬਾਹਰੋਂ ਕੰਪਨੀਆਂ ਲਿਆ ਕੇ ਅਸੀਂ ਬੇਰੁਜ਼ਗਾਰੀ ਫੈਲਾ ਰਹੇ ਹਾਂ ਕਿ ਬੇਰੁਜ਼ਗਾਰੀ ਘਟਾ ਰਹੇ ਹਾਂ। ਲੋਕ ਮਰ ਰਹੇ ਨੇ, ਲੋਕਾਂ ਦੇ ਰੁਜ਼ਗਾਰ ਖੋਹੇ ਜਾ ਰਹੇ ਨੇ।
ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ, ਅਮੀਰ ਘਰਾਣਿਆਂ ਨੂੰ ਉਹ ਰੁਜ਼ਗਾਰ ਦਿੱਤੇ ਜਾ ਰਹੇ ਨੇ, ਉਹਨਾਂ ਦੀ ਮਸ਼ੀਨਰੀ ਚੱਲਦੀ ਆ, ਉਹਨਾਂ ਦੀ ਲੇਬਰ ਚੱਲ ਰਹੀ ਆ। ਇੱਥੇ ਪੜ੍ਹੇ ਲਿਖੇ ਲੋਕਾਂ ਨੂੰ ਵੀ ਲੇਬਰ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ। ਇਹਨਾਂ ਗੱਲਾਂ ਦੇ ਵਿਰੋਧ ਵਿੱਚ ਕਿਸਾਨ ਤੇ ਜਵਾਨ ਤੇ ਮਜ਼ਦੂਰ ਅੱਜ ਸੜਕਾਂ ਦੇ ਉੱਤੇ ਆ ਔਰ ਸਰਕਾਰ ਨੂੰ ਔਰ ਮੀਡੀਆ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੀ ਕੀ ਹਾਲਤ ਆ। ਇਹਨਾਂ ਗੱਲਾਂ ਦੇ ਨਾਲ ਹੀ ਮੈਂ ਖਿਮਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਲਖਵਿੰਦਰ ਸਿੰਘ ਜੀ, ਅੱਜ 26 ਜਨਵਰੀ ਨੂੰ ਮੌਕੇ ਤੇ ਤੁਹਾਡੇ ਵੱਲੋਂ ਵਿਸ਼ਾਲ ਮੰਗਾਂ ਨੂੰ ਲੈ ਕੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਕੀ ਹੈ ਸਾਰੀਆਂ ਮੰਗਾਂ, ਕੀ ਹੈ ਸਾਰਾ ਪ੍ਰੋਗਰਾਮ ਤੁਹਾਡਾ ਜੀ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਭਾਰਤ ਵਿੱਚ, ਉਹਦੀ ਕੜੀ ਵਜੋਂ ਪੰਜਾਬ ਦੇ ਵਿੱਚ ਵੱਖ-ਵੱਖ ਤਹਿਸੀਲ ਪੱਧਰ ਤੇ ਜਿਹੜਾ ਇਹ ਰੋਸ ਮਾਰਚ ਕੀਤਾ ਜਾ ਰਿਹਾ। ਇੱਕ ਪਾਸੇ ਤੁਸੀਂ ਵੇਖਿਆ ਹੋਣਾ ਕਿ ਇੱਧਰ ਜਿਹੜੇ ਮਤਲਬ 26 ਜਨਵਰੀ ਦਾ ਗਣਤੰਤਰ ਦਿਵਸ ਮਨਾਇਆ ਜਾ ਰਿਹਾ, ਢੋਲ ਵੱਜ ਰਹੇ ਆ। ਢੋਲ ਵੱਜ ਰਹੇ ਆ ਕਿ ਲੋਕਾਂ ਦੀ ਇੱਥੇ ਜੀਵਨ ਪ੍ਰਣਾਲੀ ਜਿਹੜੀ ਆ, ਲੋਕਾਂ ਦੀਆਂ ਮੰਗਾਂ ਜਿਹੜੀਆਂ ਬਹੁਤ ਠੀਕ ਠਾਕ ਨੇ, ਬਹੁਤ ਵਧੀਆ ਕੁਛ ਆ। ਅਸਲ ਦੇ ਵਿੱਚ ਅੱਜ ਦਾ ਦਿਨ ਜਿਹੜਾ ਵੀ ਇੱਥੋਂ ਦੇ ਜਿਹੜੇ ਲੋਕ ਆ, ਉਹ ਤੇ ਰੋਜ਼ ਖੁਦਕੁਸ਼ੀਆਂ ਕਰ ਰਹੇ ਨੇ, ਲਗਾਤਾਰ ਆਰਥਿਕ ਤੰਗੀਆਂ ਨਾਲ ਮਰ ਰਹੇ ਨੇ। ਸਾਡੀ ਜਿਹੜੀ ਖੇਤੀ ਆ, ਉਹਨੂੰ ਮਤਲਬ ਤਬਾਹ ਕਰਨ ਵਾਲੀਆਂ ਨੀਤੀਆਂ ਲੈ ਕੇ ਆ ਰਹੀ ਹੈ ਸਰਕਾਰ। ਸਾਡੇ ਜਿਹੜੇ ਬੱਚੇ ਨੌਜਵਾਨ ਆ, ਉਹਨਾਂ ਦੇ ਜਿਹੜੇ ਰੁਜ਼ਗਾਰ ਸੀ ਪੱਕੇ, ਉਹਨਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਸਾਰੇ ਅਦਾਰੇ ਜਿਹੜੇ ਆ, ਉਹ ਨਿੱਜੀਕਰਨ ਉਹਨਾਂ ਦਾ ਕੀਤਾ ਜਾ ਰਿਹਾ। ਅੱਜ ਦੀਆਂ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ ਕਿ ਜਿਹੜੀ ਸਾਡੀ ਹੈਗੀ ਆ ਬਿਜਲੀ ਐਕਟ 2025, ਜਿਹਦੇ ਵਿੱਚ ਸੋਧਾਂ ਕਰਕੇ ਲੋਕਾਂ ਕੋਲੋਂ ਬਿਜਲੀ ਖੋਹਣੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਉਹਨੂੰ ਲਾਗੂ ਕਰਨ ਜਾ ਰਹੀ ਆ, ਵੀ ਉਹ ਬਿਲਕੁਲ ਮੁਕੰਮਲ ਤੌਰ ਤੇ ਰੱਦ ਕੀਤਾ ਜਾਵੇ ਤੇ ਜਿਹੜਾ 1948 ਵਾਲਾ ਐਕਟ, ਬਿਜਲੀ ਐਕਟ ਸੀ ਲੋਕ ਪੱਖੀ, ਉਹਨੂੰ ਜਿਹੜਾ ਬਹਾਲ ਕੀਤਾ ਜਾਵੇ ਤੇ ਬਿਜਲੀ ਜਿਹੜੀ ਆ ਸਬਸਿਡੀ ਉਹ ਜਾਰੀ ਰੱਖੀ ਜਾਵੇ। ਇਹਦੇ ਨਾਲ ਹੀ ਜਿਹੜਾ ਬੀਜ ਐਕਟ 2025, ਜਿਹਦੇ ਨਾਲ ਕਾਰਪੋਰੇਟ ਘਰਾਣਿਆਂ ਨੂੰ ਬੀਜ ਤੇ ਕਬਜ਼ਾ ਕਰਨ ਵਾਲੀ ਨੀਤੀ ਲੈ ਕੇ ਆ ਰਹੇ ਆ, ਜਿਹਦੇ ਨਾਲ ਅਸੀਂ ਆਪਣੇ ਘਰ ਦਾ ਬੀਜ ਨਹੀਂ ਪਾਵਾਂਗੇ। ਸਾਡੇ ਬੀਜ ਦੇ ਖੋਜ ਕੇਂਦਰ ਜਿਹੜੇ ਆ ਪੰਜਾਬ ਦੇ, ਭਾਰਤ ਦੇ, ਇੱਥੋਂ ਦੇ ਹਾਕਮ ਜਿਹੜੇ ਆ ਉਹ ਬੰਦ ਕਰਨ ਜਾ ਰਹੇ ਆ ਤੇ ਵਿਦੇਸ਼ੀਆਂ ਦੇ ਹੱਥ ਜਿਹੜੀ ਆ ਉਹ ਖੋਜ ਕੇਂਦਰ ਜਿਹੜਾ ਫੜਾਇਆ ਜਾ ਰਿਹਾ, ਜਿਹਦੇ ਨਾਲ ਸਾਡੇ ਬੀਜ ਜਿਹੜੇ ਆ ਉਹ ਨਸ਼ਟ ਹੋਣੇ ਆ ਤੇ ਕਾਰਪੋਰੇਟ ਘਰਾਣਿਆਂ ਨੇ ਆਪਣੇ ਪੱਖ ਦੇ ਜਿਹੜੇ ਉਹ ਬੀਜ ਪੈਦਾ ਕਰਨਗੇ, ਜਿਨ੍ਹਾਂ ਤੇ ਲਾਗਤਾਂ ਬਹੁਤ ਆਉਣਗੀਆਂ। ਜਿਨ੍ਹਾਂ ਦੀ ਨੁਕਸਾਨ ਹੋ ਜਾਏ ਕਿਸਾਨ ਦੀ ਫਸਲ ਦਾ, ਉਹਦੀ ਭਰਪਾਈ ਵਾਸਤੇ ਕੋਈ ਕਾਨੂੰਨੀ ਪ੍ਰਕਿਰਿਆ ਨਹੀਂ ਵਿੱਚ ਹੈਗੀ। ਬੀਜ ਬਿੱਲ ਜਿਹੜਾ ਉਹ ਰੱਦ ਕੀਤਾ ਜਾਵੇ। ਮਜ਼ਦੂਰਾਂ ਦੇ ਨਰੇਗਾ ਕਾਨੂੰਨ ਦੇ ਵਿੱਚ ਕੀਤੀਆਂ ਮਜ਼ਦੂਰ ਵਿਰੋਧੀ ਸੋਧਾਂ, ਉਹਨਾਂ ਨੂੰ ਰੱਦ ਕੀਤਾ ਜਾਵੇ। ਚਾਰ ਲੇਬਰ ਕੋਡ ਜਿਹੜੇ ਆ ਮਜ਼ਦੂਰ ਵਿਰੋਧੀ, ਉਹ ਰੱਦ ਕੀਤੇ ਜਾਣ ਤੇ ਪੰਜਾਬ ਸਰਕਾਰ ਜਿਹੜੀ ਪ੍ਰਾਪਰਟੀਆਂ ਸਰਕਾਰੀ ਵੇਚ ਰਹੀ ਆ, ਉਹਨਾਂ ਨੂੰ ਬੰਦ ਕੀਤਾ ਜਾਵੇ। ਸਰਕਾਰੀ ਤੰਤਰ ਨੂੰ ਜਿਹੜਾ ਉਹ ਮਜ਼ਬੂਤ ਕੀਤਾ ਜਾਵੇ ਤਾਂ ਕਿ ਲੋਕਾਂ ਦੀਆਂ ਜਿਹੜੀਆਂ ਸਹੂਲਤਾਂ ਲੋਕਾਂ ਨੂੰ ਮਿਲ ਸਕਣ। ਅੱਜ ਦੀਆਂ ਇਹ ਜਿਹੜੀਆਂ ਮੁੱਖ ਮੰਗਾਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰੂਗਾ ਅਗਲੇ ਸੰਘਰਸ਼ ਦਾ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਹਿੱਸਾ ਪਾਇਆ ਜਾਊਗਾ। ਤੇ ਅਸੀਂ ਬੇਨਤੀ ਵੀ ਕਰਦੇ ਹਾਂ ਸਮੁੱਚੇ ਲੋਕਾਂ ਨੂੰ ਕਿ ਜੇ ਆਪਾਂ ਖੇਤੀ ਬਚਾਉਣੀ, ਆਪਣੇ ਬੱਚਿਆਂ ਦਾ ਰੁਜ਼ਗਾਰ ਬਚਾਉਣਾ, ਤਾਂ ਆਪਾਂ ਨੂੰ ਸੰਘਰਸ਼ਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਉਹ ਹਿੱਸਾ ਪਾਉਣਾ ਪਊਗਾ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਹਮਲੇ ਤੇ ਆਈ ਹੋਈ ਆ। ਜਿਹੜਾ ਵੀ ਕੋਈ ਬੋਲਦਾ, ਉਹਨਾਂ ਤੇ ਪਰਚੇ ਕੀਤੇ ਜਾ ਰਹੇ ਆ। ਸਾਡੇ ਕਿਸਾਨ ਅੰਦਰ ਦਿੱਤੇ ਹੋਏ ਆ। ਪੱਤਰਕਾਰਾਂ ਦੇ ਉੱਤੇ ਉਹ ਸਵਾਲ ਪੁੱਛਦੇ ਆ ਵੀ ਤੁਸੀਂ ਕੀ ਕਰ ਰਹੇ ਹੋ, ਉਹਨਾਂ ਤੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਦਿੱਤਾ ਜਾ ਰਿਹਾ। ਇਸ ਕਰਕੇ ਸਰਕਾਰ ਦੇ ਹਮਲੇ ਨੂੰ ਰੋਕਣ ਵਾਸਤੇ ਸਮੁੱਚੇ ਲੋਕਾਂ ਦੀ ਇਕਜੁੱਟਤਾ, ਸੰਘਰਸ਼ਾਂ ਦੇ ਵਿੱਚ ਆਉਣ ਦੀ ਲੋੜ ਆ। ਇਹ ਅੱਜ ਅਸੀਂ ਹੋਕਾ ਦੇਣ ਜਾ ਰਹੇ ਹਾਂ।